ਤਾਂ ਜਲੰਧਰ ਵਿੱਚ ਚੁਣਾਵੀ ਅਖਾੜਾ ਇਸ ਵਕਤ ਸਜਿਆ ਹੋਇਆ। ਮੁੰਡਿਆ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਕੱਲ੍ਹ ਦੇ ਤੁਸੀਂ ਘੁੰਮ ਰਹੇ ਹੋ, ਕਿਸ ਤਰੀਕੇ ਦਾ ਮਾਹੌਲ ਲੱਗਿਆ ਜਲੰਧਰ ਦਾ?
ਸਭ ਤੋਂ ਪਹਿਲਾਂ ਤਾਂ ਭਾਜੀ ਮੈਂ ਦੱਸ ਦਵਾਂ, 10-15 ਦਿਨ ਤੋਂ ਘੁੰਮ ਰਿਹਾ, ਬਹੁਤ ਵਧੀਆ ਮਾਹੌਲ, ਭਗਤ ਜੀ ਜਿੱਤ ਰਹੇ ਆ ਬਹੁਤ ਵੱਡੀ ਲੀਡ ਨਾਲ। ਦੇਖੋ ਮਹੱਲੇ ਵਾਲੇ ਕਿੰਨਾ ਪਿਆਰ ਕਰਦੇ ਔਰ ਜਿਹੜੇ 2 ਸਾਲ ਤੋਂ ਉਸ ਐਮਐਲਏ ਤੋਂ ਦੁਖੀ ਸੀਗੇ ਤੇ ਪਿਛਲੇ ਤੋਂ, ਤੇ ਉਸ ਨੂੰ ਦੁਬਾਰਾ ਉਹ ਸੋਚ ਵੀ ਕਿੱਦਾਂ ਲਏਗਾ ਕਿ ਮੈਨੂੰ ਇਹ ਲੋਕ ਵੋਟਾਂ ਪਾ ਦੇਣਗੇ, ਕਿਉਂਕਿ ਭਗਤ ਜੀ ਇੱਕ ਸ਼ਰੀਫ ਇਨਸਾਨ ਨੇ। ਪਰਮਾਤਮਾ ਦੀ ਕਿਰਪਾ ਹੋਈ ਕਿ ਉਸ ਇੱਕ ਜਿਹਨੇ ਲੋਕਾਂ ਨੂੰ ਤੰਗ ਕੀਤਾ ਤੇ ਉਹਨੇ ਆਪ ਹੀ ਅਸਤੀਫਾ ਦੇ ਦਿੱਤਾ। ਤੇ ਲੋਕਾਂ ਤੇ ਹਲਕਾ ਵੈਸਟ ਦੇ ਲੋਕਾਂ ਨੇ ਪਰਮਾਤਮਾ ਦੀ ਕਿਰਪਾ ਹੋਈ ਹੈ ਤੇ ਲੋਕਾਂ ਨੂੰ ਤੁਹਾਡੇ ਚੈਨਲ ਰਾਹੀਂ ਮੈਂ ਬੇਨਤੀ ਕਰਦਾ ਕਿ ਇੱਕ ਇੱਕ ਵੋਟ Mohinder Bhagat ਜੀ ਨੂੰ ਪਾਈਏ ਤਾਂ ਜੋ ਜਿੱਤ ਤੇ ਰਹੇ ਹੀ ਆ, ਪਰ ਲੀਡ ਵੀ ਏਡੀ ਜ਼ਬਰਦਸਤ ਹੋਵੇ। ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਦੋ ਵਾਅਦੇ ਸੀਵਰੇਜ ਔਰ ਪਾਣੀ ਵਾਲੇ ਜਿਹੜੇ ਪ੍ਰੋਜੈਕਟ ਪਾਸ ਕੀਤੇ ਆ, ਉਹ 15 ਤਰੀਕ ਨੂੰ ਉਹਦੀ ਸ਼ੁਰੂਆਤ ਹੋਵੇ ਤੇ ਲੋਕਾਂ ਨੂੰ ਜਿਹੜੀ ਦੁੱਖ ਦੀ ਘੜੀ 5-7 ਸਾਲਾਂ ਤੋਂ, 10 ਸਾਲਾਂ ਤੋਂ ਦੁੱਖ ਦੇ ਸਹਿੰਦੇ ਹੋਏ ਇਸ ਮੁਹੱਲੇ 'ਚ ਰਹਿਣਾ ਪੈ ਰਿਹਾ ਸੀਵਰੇਜ ਤੋਂ, ਪਾਣੀ ਤੋਂ, ਉਹਦੀ ਸਮੱਸਿਆ ਜਿਹੜੀ ਹੱਲ ਹੋਵੇ, ਕਿਉਂਕਿ ਭਗਤ ਜੀ ਇੱਕ ਸ਼ਰੀਫ ਇਨਸਾਨ ਨੇ ਤੇ ਸੇਵਾਦਾਰ ਬਣ ਕੇ ਸੇਵਾ ਕਰਨੀ।
ਕਿ ਮੁੱਖ ਸਮੱਸਿਆ ਕਿਹੜੀ ਲੱਗੀ ਇਸ ਇਲਾਕੇ ਲੋਕਾਂ ਨਾਲ? ਤੁਸੀਂ ਦੇਖਿਆ ਕਿ ਗੱਲਬਾਤ ਵੀ ਕਰ ਰਹੇ ਹੋ, ਸਾਹਿਬ ਵੀ ਗੱਲਬਾਤ ਕਰ ਰਹੇ ਨਾਲ।
ਸੀਵਰੇਜ ਦੀ ਪ੍ਰੋਬਲਮ ਹੈ ਸਭ ਤੋਂ ਵੱਡੀ, ਪੀਣ ਵਾਲੇ ਪਾਣੀ ਦੀ ਹੈ। ਸੋ ਵਾਅਦਾ ਕਰਦੇ ਇਹਨਾਂ ਲੋਕਾਂ ਨਾਲ, ਅਸੀਂ ਵੀ ਸਰਕਾਰ 'ਚ ਹੈ, ਕਿ ਇਹਨਾਂ ਦੀ 13 ਜੁਲਾਈ ਤੋਂ ਬਾਅਦ ਕੋਈ ਵੀ ਇਹੋ ਜਿਹੀ ਸਮੱਸਿਆ ਨਹੀਂ ਹੋਊਗੀ ਜਿਹੜਾ ਸੀਵਰੇਜ ਪਾਣੀ ਦੀ ਦਿੱਕਤ ਆ ਰਹੀ ਹੈ, ਉਹਦਾ ਹੱਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਅਸੀਂ ਬੇਨਤੀ ਕਰਕੇ ਕਰਾਵਾਂਗੇ। ਵੈਸੇ ਉਹਨਾਂ ਨੇ ਆਲਰੇਡੀ ਪ੍ਰੋਜੈਕਟ ਪਾਸ ਕਰ ਦਿੱਤੇ।
ਭਗਤ ਜੀ ਵੀ ਇਸ ਵਕਤ ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਵੀ ਕਰਾਂਗੇ ਆਪਾਂ ਕਿ ਕੀ ਕੁਝ ਉਹਨਾਂ ਦਾ ਕਹਿਣਾ। ਇਸ ਵਕਤ ਚੇਅਰਮੈਨ ਸਾਹਿਬ ਸਾਡੇ ਨਾਲ ਮੌਜੂਦ। ਚੇਅਰਮੈਨ ਸਾਹਿਬ, ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ?
ਅੱਜ ਜਲੰਧਰ ਵੈਸਟ ਦੇ ਵਿੱਚ ਮੈਂ ਸਮਝਦਾ ਲੋਕ ਹੱਕ ਅਤੇ ਸੱਚ ਲਈ ਇਕੱਠੇ ਹੋ ਰਹੇ ਨੇ ਔਰ ਸੱਚ ਦੀ ਜਿੱਤ ਹੋ ਕੇ ਰਹੇਗੀ। Mohinder Bhagat ਜੀ ਇੰਨੀਆਂ ਵੋਟਾਂ ਨਾਲ ਜਿੱਤ ਰਹੇ ਹੈ ਕਿ punjab ਦੀ ਵਿਧਾਨ ਸਭਾ 'ਚ ਇੱਕ ਬਹੁਤ ਵੱਡਾ ਇਤਿਹਾਸ ਬਣੇਗਾ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਸਮੁੱਚੀ ਜਨਤਾ ਦਾ ਧੰਨਵਾਦ ਵੀ ਕਰਦਾ ਔਰ ਇਹ ਅਪੀਲ ਵੀ ਕਰਦਾ ਕਿ punjab 'ਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਬਲ ਦੇਣ ਵਾਸਤੇ, ਉਹਨਾਂ ਦੇ ਹੱਥ ਮਜ਼ਬੂਤ ਕਰਨ ਵਾਸਤੇ ਸਰਦਾਰ ਮਹਿੰਦਰ ਸਿੰਘ ਭਗਤ ਜੀ ਦਾ ਉਸ punjab ਦੀ ਵਿਧਾਨ ਸਭਾ 'ਚ ਭੇਜੀਏ, ਜਿੱਥੇ ਸਾਡੇ ਹੱਕ ਤੇ ਸੱਚ ਦਾ ਫੈਸਲਾ ਹੋਣਾ। ਸੋ ਇਹਨਾਂ ਸ਼ਬਦਾਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਤਾਂ ਭਗਤ ਜੀ ਸਾਡੇ ਨਾਲ ਮੌਜੂਦ ਨੇ। ਭਗਤ ਜੀ, ਕਿਸ ਤਰੀਕੇ ਦਾ ਲੱਗਿਆ ਹੁਣ, ਵੱਡੀ ਸਮੱਸਿਆ ਕਿਹੜੀ ਲੱਗੀ ਲੋਕਾਂ ਦੀ ਜਿਹੜੀ ਸਭ ਤੋਂ ਪਹਿਲੇ ਹੱਲ ਕਰਨੀ?
dainiksavera ਦਾ ਚੈਨਲ ਦਾ ਬਹੁਤ ਬਹੁਤ ਧੰਨਵਾਦ। ਅਸੀਂ ਸਾਰੇ ਹਲਕੇ 'ਚ ਫਿਰ ਰਹੇ ਹਾਂ ਔਰ ਸਾਰੇ ਪਾਸੇ ਜੋ ਲੋਕਾਂ ਦੀ ਸਮੱਸਿਆ ਹੈ, ਆਮ ਤੌਰ ਦੇ ਉੱਪਰ ਸੀਵਰੇਜ ਦੀ, ਵਾਟਰ ਸਪਲਾਈ ਔਰ ਗੰਦਾ ਪਾਣੀ ਆ ਰਿਹਾ, ਨਾਲ ਜੋ ਹੈ ਲਾਈਟਾਂ ਦੀ ਪ੍ਰੋਬਲਮ ਹੈ। ਇਹ ਸਾਰੀ ਪ੍ਰੋਬਲਮ ਜੋ ਹੈ ਪਹਿਲੇ ਹਲਕਾ ਇੰਚਾਰਜ ਨੇ ਇਸ ਦਾ ਕੋਈ ਧਿਆਨ ਨਹੀਂ ਕੀਤਾ ਹੈਗਾ। ਇਸ ਕਰਕੇ ਹੁਣ ਜੋ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ, ਜੋ ਮੈਨੂੰ ਪਾਰਟੀ ਨੇ ਉਮੀਦਵਾਰ ਬਣਾਇਆ ਹੈ ਔਰ ਲੋਕਾਂ ਨੇ ਤੈਅ ਕੀਤਾ ਹੈ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣਾ ਹੈ ਔਰ ਜਿਹੜੇ ਸਾਡੇ 2 ਸਾਲ ਪਿੱਛੇ ਕੰਮ ਨਹੀਂ ਹੋਏ ਉਹ ਵੀ, ਪਲੱਸ ਆਉਣ ਵਾਲੇ ਸਮੇਂ 3 ਸਾਲ 'ਚ ਜੋ ਕੰਮ ਅਸੀਂ ਹਨ ਉਹ ਵੀ ਕਰਾਉਣੇ ਹਨ।
ਇਲਾਕੇ ਦੀਆਂ ਸੜਕਾਂ, sewerage, water supply, street light, ਇਹ ਮੁੱਢਲੀ ਲੋੜਾਂ ਜਿਹੜੀਆਂ ਹੈਗੀਆਂ ਨੇ, ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਔਰ ਤਾਂ ਕਿ ਲੋਕਾਂ ਨੂੰ ਮਹਿਸੂਸ ਹੋਏ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਅੱਛੇ ਕੰਮ ਕਰ ਰਹੀ ਹੈ। ਵੈਸੇ ਸਾਰੇ ਪੰਜਾਬ 'ਚ ਮਾਨ ਸਾਹਿਬ ਦੀ ਸਰਕਾਰ ਲੋਕਾਂ ਦਾ ਧਿਆਨ ਵੀ ਰੱਖ ਰਹੀ ਹੈ, ਬਹੁਤ ਅੱਛੇ ਕੰਮ ਕਰ ਰਹੀ ਹੈ, ਚਾਹੇ ਬਿਜਲੀ ਫ੍ਰੀ ਹੋਵੇ, ਚਾਹੇ ਪੜ੍ਹਾਈ ਫ੍ਰੀ ਹੋਵੇ, ਵਧੀਆ ਕਲਾਸਾਂ, ਵਧੀਆ ਸਕੂਲ, ਉਹਦੇ ਨਾਲ ਸਾਡਾ ਮੈਡੀਕਲ ਜੋ ਫੈਸਿਲਿਟੀ ਹੈ ਫ੍ਰੀ ਹੈਗੀ ਹੈ, ਮੁਹੱਲਾ ਕਲੀਨਿਕ। ਸੋ ਕਹਿਣ ਦਾ ਭਾਵ ਹੈ ਕਿ ਜਲੰਧਰ ਵੈਸਟ ਦੇ ਲੋਕਾਂ ਨੇ ਮਹਿਸੂਸ ਕੀਤਾ, ਪਹਿਲੇ ਗਲਤੀ ਹੋਈ ਸੀ, ਗਲਤੀ ਸੁਧਾਰਾਂਗੇ ਅਸੀਂ, ਹੁਣ ਅੱਛੇ ਉਮੀਦਵਾਰ ਨੂੰ ਜਿਤਾਵਾਂਗੇ ਜਿਹੜਾ ਆਮ ਆਦਮੀ ਪਾਰਟੀ ਦਾ ਹੁਣ ਇਸ ਟਾਈਮ ਮੌਜੂਦਾ ਹੈਗਾ। ਸੋ ਇਸ ਕਰਕੇ ਮੈਂ ਸਭ ਨੂੰ ਬੇਨਤੀ ਕਰਾਂਗਾ, ਜਿਸ ਦੀ ਸਰਕਾਰ ਹੈ ਉਸ ਦੇ ਉਮੀਦਵਾਰ ਨੂੰ ਜਿਤਾਇਆ ਜਾਏ, ਆਮ ਆਦਮੀ ਪਾਰਟੀ ਨੂੰ ਜਿਤਾਇਆ ਜਾਏ, ਤਾਂ ਕਿ ਤੁਹਾਡੇ ਆਉਣ ਵਾਲੇ ਸਮੇਂ 'ਚ ਅਸੀਂ ਲਗਾਤਾਰ ਸੇਵਾ ਕਰੀਏ, ਜੋ ਤੁਹਾਡੀਆਂ ਮੁੱਢਲੀਆਂ ਲੋੜਾਂ ਹੈਗੀਆਂ ਉਹ ਪੂਰੀਆਂ ਕੀਤੀਆਂ ਜਾਣ। ਔਰ ਲੋਕਾਂ ਨੇ ਮਨ ਬਣਾਇਆ ਹੈਗਾ ਕਿ ਅਸੀਂ ਕੇਵਲ ਤਾਂ ਕੇਵਲ ਝਾੜੂ ਦੇ ਨਿਸ਼ਾਨ ਦਾ ਬਟਨ ਦਬਾਉਣਾ ਹੈ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣਾ ਹੈ। ਬਹੁਤ ਬਹੁਤ ਧੰਨਵਾਦ।
Thank you very much. ਤਾਂ Mohinder Bhagat ਜੀ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਕੰਮਾਂ ਦੇ ਆਧਾਰ ਤੇ ਵੋਟ ਜਿਹੜੀ ਹੈ ਉਹ ਕੀਤੀ ਜਾਵੇ ਤੇ ਜੋ ਕੰਮ ਰਹਿੰਦੇ ਨੇ ਉਹ ਵੀ ਜਲਦ ਜਿਹੜੇ ਨੇ ਪੂਰੇ ਕਰ ਦਿੱਤੇ ਜਾਣਗੇ। ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਕਿ ਇਸ ਇਲਾਕੇ ਦੀ ਉਹਨਾਂ ਨੇ ਪਾਣੀ ਅਤੇ ਸੀਵਰੇਜ ਦੱਸੀ ਹੈ, ਜਿਸ ਨੂੰ ਕਿ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾ ਰਿਹਾ ਹੈ। ਫਿਲਹਾਲ ਵੇਖਦੇ ਹਾਂ ਕਿ ਲੋਕ ਜਿੱਤ ਦਾ ਸਿਹਰਾ ਕਿਹਦੇ ਸਿਰ ਤੇ ਬੰਨ੍ਹਦੇ ਨੇ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।